ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਤੇ ਪਿਛਲੇ ਲੰਬੇ ਸਮੇਂ ਤੋਂ ਡੇਰੇ ਨੂੰ ਲੈ ਕੇ ਚੱਲਦਾ ਆ ਰਿਹਾ ਵਿਵਾਦ, ਜਿਸ ਤੇ ਹੁਣ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਿੱਥੇ ਡੇਰਾ ਖਾਲੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ ਤੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਤਾਂ ਇਸ ਡੇਰੇ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ, ਇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ ਤਾਂ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਦਰਅਸਲ ਡੇਰਾ ਬਾਬਾ ਜਵਾਹਰ ਦਾਸ ਜੀ, ਇਸ ਡੇਰੇ ਨੂੰ ਲੈ ਕੇ ਲੰਬੇ ਸਮੇਂ ਤੋਂ ਵਿਵਾਦ ਸੀ, ਜੋ ਕਿ ਹੁਣ ਖਤਮ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ ਸੁਪਰੀਮ ਕੋਰਟ ਜਾਣ ਤੋਂ ਬਾਅਦ ਅਦਾਲਤ ਦੇ ਵੱਲੋਂ ਜਿੱਥੇ ਇਸ ਮਾਮਲੇ ਦੇ ਵਿੱਚ ਜਿਹੜੀ ਸੁਣਵਾਈ ਹੈ ਉਹ ਲੋਅਰ ਕੋਰਟ ਨੂੰ ਕਰਨ ਦੇ ਲਈ ਕਿਹਾ ਗਿਆ ਸੀ, ਤਾਂ ਲੋਅਰ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ, ਜਿਸ ਮਾਮਲੇ ਦੇ ਵਿੱਚ ਕੁਝ ਹੀ ਮਿੰਟ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਦੀ ਲੋਅਰ ਕੋਰਟ ਜਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਫੈਸਲਾ ਸੁਣਾ ਦਿੱਤਾ ਗਿਆ ਹੈ, ਤਾਂ ਫੈਸਲਾ ਪਿੰਡ ਦੇ ਹੱਕ ਦੇ ਵਿੱਚ ਹੋਇਆ। ਤਾਂ ਇਸ ਮਾਮਲੇ ਨੂੰ ਲੈ ਕੇ ਪਹਿਲਾਂ ਜਿਹੜੀ ਸੁਣਵਾਈ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਚੱਲਦੀ ਹੈ। ਸੁਪਰੀਮ ਕੋਰਟ ਦੇ ਵੱਲੋਂ ਇਸ ਦਾ ਫੈਸਲਾ ਸੁਣਾਉਣ ਦੇ ਲਈ ਲੋਅਰ ਕੋਰਟ ਨੂੰ ਹੁਕਮ ਕੀਤੇ ਜਾਂਦੇ ਨੇ ਤੇ ਲੋਅਰ ਕੋਰਟ ਦੇ ਵਿੱਚ ਮਾਮਲੇ ਦੀ ਸੁਣਵਾਈ ਹੋਈ ਹੈ। ਤੇ ਹੁਣ ਦੱਸ ਦਈਏ ਕਿ ਦਮਦਮੀ ਟਕਸਾਲ ਖਾਲਸਾ ਗਿਆਨੀ ਸੰਤ ਹਰਨਾਮ ਸਿੰਘ ਖਾਲਸਾ ਨੂੰ ਇਹ ਡੇਰਾ ਖਾਲੀ ਕਰਨਾ ਹੋਵੇਗਾ, ਹੁਕਮ ਦੇ ਦਿੱਤੇ ਗਏ ਨੇ। ਤਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੇਖਦਿਆਂ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇੱਥੇ ਐਸਪੀ ਸਣੇ ਹੋਰ ਉੱਚ ਰੈਂਕ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਤਾਂ ਇਸ ਨੂੰ ਲੈ ਕੇ ਪੁਲਿਸ ਬਲ ਤਾਇਨਾਤ ਕੀਤਾ ਗਿਆ ਹੈ। ਲੰਬੇ ਸਮੇਂ ਤੋਂ ਇਸ ਡੇਰੇ ਨੂੰ ਲੈ ਕੇ ਵਿਵਾਦ ਸੀ, ਤਾਂ ਹੁਣ ਫੈਸਲਾ ਜਿਹੜਾ ਹੈ ਉਹ ਲੋਕਾਂ ਦੇ ਹੱਕ ਦੇ ਵਿੱਚ ਆਇਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਹੁਣ ਇਹ ਡੇਰਾ ਖਾਲੀ ਕਰਨ ਦੇ ਹੁਕਮ ਕਰ ਦਿੱਤੇ ਗਏ ਨੇ। ਤੇ ਪਿਛਲੇ 2-3 ਦਿਨਾਂ ਤੋਂ ਹੀ ਇਸ ਡੇਰੇ ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦ ਸੀ, ਸਥਿਤੀ ਤਣਾਅਪੂਰਨ ਸੀ, ਜਿਸ ਨੂੰ ਲੈ ਕੇ ਚੱਪੇ ਚੱਪੇ ਤੇ ਪੁਲਿਸ ਤਾਇਨਾਤ ਕਰਨੀ ਪਈ ਸੀ। ਤੇ ਇਸੇ ਦਰਮਿਆਨ ਹੁਣ ਦੱਸਿਆ ਜਾ ਰਿਹਾ ਕਿ 500 ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਇਸ ਡੇਰੇ ਦੇ ਲਾਗੇ ਲਗਾਏ ਗਏ ਸਨ। ਹੁਣ ਫੈਸਲਾ ਆਉਣ ਤੋਂ ਬਾਅਦ ਪੂਰੇ ਡੇਰੇ ਨੂੰ ਜਿਹੜਾ ਕਿ ਖਾਲੀ ਇਸ ਡੇਰੇ ਨੂੰ ਕਰਵਾਇਆ ਜਾਵੇਗਾ ਤੇ ਇਸ ਦੇ ਚਾਰੇ ਪਾਸੇ ਪੁਲਿਸ ਫੋਰਸ ਤਾਇਨਾਤ ਹੈ ਤਾਂ ਜੋ ਕੋਈ ਸ਼ਰਾਰਤੀ ਅਨਸਰ ਕੋਈ ਅਣਸੁਖਾਵੀ ਘਟਨਾ ਨਾ ਕਰ ਸਕੇ। ਪਰ ਇੱਥੇ ਦੱਸ ਦਈਏ ਕਿ ਜਿਹੜਾ ਇੱਕ ਵੱਡਾ ਫੈਸਲਾ ਲੋਕਾਂ ਦੇ ਹੱਕ ਦੇ ਵਿੱਚ ਆਂਦਾ ਹੈ, ਸੁਪਰੀਮ ਕੋਰਟ ਦੇ ਵੱਲੋਂ ਲੋਅਰ ਕੋਰਟ ਨੂੰ ਹੁਕਮ ਕੀਤੇ ਜਾਂਦੇ ਨੇ ਕਿ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਸੁਣਵਾਈ ਕੀਤੀ ਜਾਵੇ, ਤਾਂ ਲੋਅਰ ਕੋਰਟ ਦੇ ਵੱਲੋਂ ਵੱਡਾ ਫੈਸਲਾ ਦਿੱਤਾ ਗਿਆ ਹੈ ਤੇ ਹੁਣ ਇਹ ਡੇਰਾ ਖਾਲੀ ਕਰਨ ਦੇ ਹੁਕਮ ਕਰ ਦਿੱਤੇ ਗਏ।
ਅਸੀਂ ਪਹਿਲਾਂ ਤਾਂ ਤੁਹਾਡੇ ਮੀਡੀਆ ਵਾਲਿਆਂ ਦਾ, ਸਾਰਿਆਂ ਵੀਰਾਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਔਰ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਜਿਹੜੀ ਆਵਾਜ਼ ਆ ਲੋਕਾਂ ਤੱਕ ਪਹੁੰਚਾਈ ਆ। ਤਾਂ ਅਸੀਂ ਪੂਰੇ ਦਾ ਪੂਰਾ ਕਾਨੂੰਨ ਦਾ, ਯਾਨੀ ਕਹਿਣ ਦਾ ਮਤਲਬ ਕਾਨੂੰਨ ਦੀ ਪੂਰੀ ਪਾਲਣਾ ਕਰਾਂਗੇ। ਮਾਨਯੋਗ ਅਦਾਲਤ ਨੇ ਜੋ ਵੀ ਫੈਸਲਾ ਦਿੱਤਾ ਸਾਡੇ ਹੱਕ 'ਚ ਦਿੱਤਾ। ਬੜੇ ਚਿਰਾਂ ਤੋਂ ਲੜਾਈ ਚੱਲ ਰਹੀ ਸੀ ਇਹ ਔਰ ਕਾਮਯਾਬੀ ਮਿਲੀ ਆ, ਬਾਬਾ ਜਵਾਹਰ ਦਾਸ ਜੀ ਦੀ ਕਿਰਪਾ ਹੋਈ ਆ। ਔਰ ਸਾਰੇ ਮੀਡੀਆ ਨੂੰ ਵੀ ਮੇਰੇ ਵੱਲੋਂ ਮੁਬਾਰਕਾਂ, ਪੂਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਮੁਬਾਰਕਾਂ ਔਰ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਆ ਮੇਰੇ ਵੱਲੋਂ।
ਧੁੱਪੇ ਕਰਾ ਲਓ।
ਬੀਤੇ 3 ਦਿਨ ਦੀ ਗੱਲ ਕਰੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਪੱਬਾ ਭਾਰ ਸੀਗਾ, ਕਿਉਂਕਿ ਇੱਕ ਅਹਿਮ ਫੈਸਲਾ ਜਿਹੜਾ ਆਇਆ ਸੁਖਸਾਲੀ ਦੇ ਸਾਹਮਣੇ ਆਇਆ ਸੀ ਡੇਰਾ, ਤਾਂ ਅੱਜ ਉਹ ਫੈਸਲਾ ਜਨਤਾ ਦੇ ਹੱਕ ਦੇ ਵਿੱਚ ਆ ਗਿਆ। ਹੁਣ ਪੁਲਿਸ ਵੱਲੋਂ ਫਿਲਹਾਲ ਕੀ ਐਕਟੀਵਿਟੀ?
ਦੇਖੋ ਜੀ, ਅਸੀਂ ਪਿਛਲੇ 4-5 ਦਿਨ ਤੋਂ ਲਗਾਤਾਰ ਹੀ ਜਿਹੜਾ ਇਹਦਾ ਇਹਨਾਂ ਤੇ ਆਊਟਰ ਕਾਰਡਨ ਲਾ ਕੇ ਲਗਾਤਾਰ ਸਿਕਿਉਰਿਟੀ ਪਰਪਸ ਲਈ ਅਸੀਂ ਜਿਹੜਾ ਡਿਊਟੀ ਕਰ ਰਹੇ ਹਾਂ। ਸ਼ਿਫਟਾਂ ਵਾਈਜ਼ ਜਿਹੜੀ ਸਾਡੀ ਡਿਊਟੀ ਚੱਲਦੀ, ਜਿਹਦਾ ਇੱਕੋ ਹੀ ਇੱਕ ਮਕਸਦ ਆ ਕਿ ਜਿਹੜੀ ਡੇਰੇ ਦੀ ਜਿਹੜੀ ਸੁਰੱਖਿਆ, ਲੋਕਾਂ ਦੀ ਜਿਹੜੀ ਸੁਰੱਖਿਆ ਆ, ਉਹਨੂੰ ਕਿਸੇ ਵੀ ਕਿਸਮ ਦਾ ਜਿਹੜੇ ਉਹਦੇ ਵਿੱਚ ਕੋਈ ਵਿਘਨ ਨਾ ਪਵੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਿਫਟਾਂ ਵਿੱਚ ਲਿਜਾ ਕੇ ਜਿਹੜੀ ਡਿਊਟੀ ਕਰ ਰਹੇ ਹਾਂ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਵੀ ਪੋਜੀਸ਼ਨ ਖਰਾਬ ਨਾ ਹੋਵੇ, ਉਹ ਕਿਸੇ ਵੀ ਕਿਸਮ ਤੇ ਅਸੀਂ ਨਹੀਂ ਹੋਣ ਦੇਣੀ। ਇਸ ਕਰਕੇ ਅਸੀਂ 24 ਆਵਰ ਜਿਹੜਾ ਸ਼ਿਫਟਾਂ ਵਿੱਚ ਅਸੀਂ ਜਿਹੜੀ ਇਹਦੀ ਸੁਰੱਖਿਆ ਕਰ ਰਹੇ ਹਾਂ।
ਐਸਪੀ ਸਾਹਿਬ, ਜੇਕਰ ਗੱਲ ਕਰੀਏ ਤਾਂ ਅੱਜ ਫੈਸਲਾ ਜਨਤਾ ਦੇ ਹੱਕ ਦੇ ਵਿੱਚ ਆ ਗਿਆ ਹੈ। ਤਾਂ ਡੇਰੇ ਦੇ ਅੰਦਰ ਔਰ ਜੇਕਰ ਪਿੰਡ ਦੀ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਫਲੈਗ ਮਾਰਚ ਵੀ ਕੱਢਿਆ ਗਿਆ ਔਰ ਕਿੰਨੀ ਕੁ ਤਾਦਾਦ ਦੇ ਵਿੱਚ ਇਸ ਵੇਲੇ ਇੱਥੇ ਪੁਲਿਸ ਅਫਸਰ ਔਰ ਮੁਲਾਜ਼ਮ ਤੈਨਾਤ ਕੀਤੇ?
ਤਕਰੀਬਨ ਮੇਰੇ ਸਮੇਤ ਅਸੀਂ 6-7 ਜੀਓ ਹੈਗੇ ਆ ਔਰ ਜਿਹੜੇ 10-12 ਅਸੀਂ ਐਸਐਚਓ ਲੱਗੇ ਹੋਏ ਆ ਔਰ ਬਾਕੀ ਫੋਰਸ ਜਿਹੜੀ ਆ ਵੱਖ-ਵੱਖ ਦੂਸਰੇ ਜ਼ਿਲ੍ਹਿਆਂ ਤੋਂ ਆਈ ਆ। 500 ਦੇ ਕਰੀਬ ਬੰਦਾ ਜਿਹੜਾ ਅਸੀਂ ਜਿਹੜੀ ਆ ਡੇ ਸ਼ਿਫਟ ਦੇ ਵਿੱਚ ਜਿਹੜੀ ਸੁਰੱਖਿਆ ਰੱਖਿਆ। ਰਾਤ ਨੂੰ ਵੀ ਅਸੀਂ ਐਕਸਟਰਾ 250-300 ਬੰਦਾ ਜਿਹੜਾ ਰੱਖਦੇ ਆ ਔਰ ਜੀਓ ਦੀ ਨਿਗਰਾਨੀ ਵਿੱਚ ਜਿਹੜੀ ਆ ਲਗਾਤਾਰ ਇਹਦੇ ਵਿੱਚ ਅਸੀਂ ਲਾ ਕੇ ਜਿਹੜੀਆਂ ਡਿਊਟੀਆਂ ਕਰ ਰਹੇ ਹਾਂ।